ਇਹਦੇ ਵਾਰ ਭਾਈ ਡਿਬਰੂਗੜ ਕਿੱਥੇ ਆ ਕੀ ਗੱਲ ਆ ਇਹਨੂੰ ਡਿਬਰੂਗੜ ਦੇ ਹੇਲੇ ਵਿੱਚ ਨਹੀਂ ਸੁਟਣਾ ਚਾਹੀਦਾ ਅੱਜ ਦੇ ਅਫਸਰਾਂ ਨੂੰ ਜਿਨ੍ਹਾਂ ਨੇ ਪੰਜਾਬ ਦਾ ਸਤਿਆਨਾਸ਼ ਬਗੈੜ ਦਿੱਤਾ ਜਿਨ੍ਹਾਂ ਨੇ ਪੰਜਾਬ ਦਾ ਪੁਲਿਸ ਦੇ ਉੱਪਰ ਸਾਰੀ ਤੇ ਦਾਗ ਲਾ ਦਿੱਤਾ ਜੇ ਤੁਸੀਂ ਇਹ ਚਾਹੁੰਦੇ ਹੋ ਕਿ ਅੱਜ ਸਿਆਸਤਾਂ ਅੱਜ ਭਾਈ ਅੰਮਰਤਪਾਲ ਸਿੰਘ ਆ ਗਿਆ ਇਸ ਕਰਕੇ ਜਿਹੜਾ ਅਕਾਲੀ ਦਲ ਬਾਦਲ ਨੂੰ ਹੁਣ ਧਰਮੀ ਫੌਜੀ ਦਾ ਜਿਹੜਾ ਸਹਾਰਾ ਲੈਣਾ ਪਿਆ ਦੱਸਿਆ ਜਾ ਰਿਹਾ ਵੇ ਬੇਸਕਾ ਅਰਮੀ ਫੌਜੀਆ ਨੇ ਜਿਹੜਾ ਕਿ ਅਕਾਲੀ ਦਲ ਬਾਦਸ਼ ਪੰਜਾਬ ਦੇ ਜਥੇਬੰਦੀ ਜਾਨੀ ਕਿ ਭਾਈ ਅੰਮਰਪਾਲ ਸਿੰਘ ਨੂੰ ਸਪੋਰਟ ਕੀਤੀ ਆ ਅੱਜ ਆਪਾਂ ਵੱਡੀਆਂ ਦੋ ਖਬਰਾਂ ਦਾ ਰੁਖ ਕਰਦੇ ਆਂ ਤਰਨਤਾਰ ਸਭ ਤੋਂ ਜੋ ਜਿਮਨੀ ਚੋਣ ਹੋ ਰਹੀ ਆ ਉਹਦੇ ਸੰਬੰਧੀ ਗੱਲਬਾਤ ਕਰਾਂਗੇ ਦੂਸਰੀ ਖਬਰ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਪੁਲਿਸ ਦਾ ਉਹ ਡੀਆ ਡੀਆਈਜੀ ਹਰਚਰਨ ਸਿੰਘ ਭੱਲਰ ਉਹਦੇ ਬਾਬਤ ਵੀ ਆਪਾਂ ਗੱਲਬਾਤ ਕਰਾਂਗੇ ਕਿ ਉਹਦੇ ਉੱਤੇ ਹੁਣਾਂ ਕੀ ਕੀ ਸਕੰਜਾ ਜਿਹੜਾ ਅਕਸਾ ਜਾ ਰਿਹਾ ਹੁਣ ਕੱਲਾ ਉਹ ਨਹੀਂ ਤੇ ਹੋਰ ਬਹੁਤ ਜ਼ਿਆਦੇ ਦੀਆਂ ਜਿਹੜੀਆਂ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਦੀਆਂ ਭਾਜੜਾ ਪਈਆਂ ਹੋਈਆਂ ਨੇ ਸੀਬੀਆਈ ਦੀ ਅਡਾਰ ਦੇ ਉੱਪਰ ਆ ਤੇ ਦਾਦੇ ਮਾਰਿਆ ਹੁਣ ਇਧਰ ਉਧਰ ਭੱਜ ਰਹੇ ਆ ਦੌੜ ਰਹੇ ਆ ਕਹਿੰਦੇ ਹੁੰਦੇ ਆ ਕਿ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਵੇਗੀ ਬੜਾ ਕੁਛਾ ਲੁੱਟਿਆ ਤੇ ਪਟਿਆ ਤੇ ਪੰਜਾਬ ਨੂੰ ਖਾ ਗੀਆਂ ਜੋਕਾ ਲੱਗ ਕੇ ਜਿਹੜੀਆਂ ਕੁਝ ਸਾਡੇ ਲੀਡਰ ਖਾ ਗਏ ਔਰ ਇਹਨਾਂ ਦੇਖੁੰਦੇ ਜਿਹੜੇ ਥਲੜੇ ਵਾਲੇ ਖਾਗੇ ਤੇ ਇਹਦੇ ਬਾਬਤ ਆਪਾਂ ਗੱਲਬਾਤ ਕਰਦੇ ਆਂ ਸਭ ਤੋਂ ਪਹਿਲਾਂ ਆਪਾਂ ਭਾਈ ਅਮਰਪਾਲ ਸਿੰਘ ਖਾਲਸਾ ਦਾ ਜ਼ਿਕਰ ਕਰਦੇ ਆਂ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤਨਤਾਰਨ ਸਾਹਿਬ ਦੀ ਜਿਮਨੀ ਚੋਣਾਂ ਜਿਹੜੀ 11 ਨਵੰਬਰ ਨੂੰ ਹੋਣ ਜਾ ਰਹੀ ਆ ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਖੜੀਆਂ ਆ ਆਮਾਦੀ ਪਾਰਟੀ ਨੇ ਜਿਹੜਾ ਕਿ ਹਰਮੀਤ ਸਿੰਘ ਪਹਿਲਾਂ ਅਕਾਲੀ ਦਲ ਦੇ ਵਿੱਚ ਹੁੰਦਾ ਸੀ ਤੇ ਹੁਣ ਆਮਾਦੀ ਪਾਰਟੀ ਆਇਆ ਨੇ ਭਗਵਾਨਤਮਨ ਨੇ ਉਹਨੂੰ ਬਾਹਰ ਕੋ ਸਾਬਰ ਸੁਬਣ ਲਿਆ ਕੇ ਜਾਂ ਸਰਫ ਲਿਆ ਕੇ ਜਿਹੜਾ ਉਹਨੂੰ ਧੋ ਲਿਆ ਕਿਉਂਕਿ ਪਹਿਲਾਂ ਉਹ ਚਿੱਟੇ ਦਾ ਦਾਗ ਲੱਗੇ ਹੋਇਆ ਸੀ ਉਹਦੇ ਉੱਪਰ ਉਹ ਦਾਗ ਕਹਿੰਦੇ ਹੁਣ ਲਾਤਾ ਹੁਣ ਢਾਲੀਵਾਲ ਤੇ ਕੁਲਦੀਪ ਢਾਲੀਵਾਲ ਇਹਨਾਂ ਦਾ ਮੰਤਰੀ ਪਹਿਲਾਂ ਹੁਣ ਵਿਧਾਇਕ ਆ ਬਚਾਰੇ ਤੋਂ ਮੰਤਰੀ ਦਾ ਪਦ ਖੋਲਿਆ ਉਹ ਕਹਿੰਦਾ ਜੀ ਇਹ ਪੰਥਕਾ ਜਦੋਂ ਅਕਾਲੀ ਦਲ ਬਾਦਲ ਦੇ ਵਿੱਚ ਸੀ ਉਦੋਂ ਚਿੱਟੇ ਦਾ ਸਦਾਗਰ ਸੀ ਜਦੋਂ ਆਵਾ ਦੀ ਪਾਰਟੀ ਦੇ ਵਿੱਚ ਆ ਗਿਆ ਤੇ ਉਹ ਪੰਤਕ ਹੋ ਗਿਆ ਵਾਹ ਜੀ ਵਾਹ ਇਹ ਨਵਾ ਲਿਆ ਇਹ ਕਿਹੜੇ ਮੇਲੇ ਤੇ ਕੰਬਦੇ ਮੇਲੇ ਤੇ ਲੈ ਗਏ ਜਾਂ ਕਿਤੇ ਹੋਰ ਉਹਨੂੰ ਕਿਹੜੇ ਸਾਬਨ ਦੀ ਟਿੱਕੀ ਦੇ ਨਾਲ ਧੋ ਲਿਆ ਭਾਈ ਇਹ ਦੱਸ ਦਿਓ ਪੰਜਾਬ ਦੇ ਲੋਕ ਪੁੱਛਦੇ ਆ ਇਹ ਗੱਲਾਂ ਇਹ ਪੰਜਾਬ ਦੇ ਲੋਕਾਂ ਨੂੰ ਦੱਸ ਦਿਓ ਕਿ ਤੁਹਾਡੇ ਵਿੱਚ ਦੁੱਧ ਧੋਤਾ ਕਿਵੇਂ ਹੋ ਗਿਆ ਤੁਹਾਡੇ ਵਿੱਚ ਆ ਕੇ ਤੇ ਦੂਸਰੇ ਪਾਸੇ ਜਿਹੜਾ ਕਾਂਗਰਸ ਦਾ ਰਾਜਪਿੰਡੰਗ ਦਾ ਬਿਆਨ ਤੁਸੀਂ ਸੁਣ ਲਿਆ ਕਿ ਕਿੰਨੀ ਬੰਦੇ ਦੇ ਵਿੱਚ ਈਰਖਾ ਹੈ ਕਿੰਨੀ ਬੰਦੇ ਦੇ ਵਿੱਚ ਹੰਕਾਰ ਆ ਉਹ ਤੁਸੀਂ ਸਾਰਾ ਸੁਣਿਆ ਹੋਇਆਗਾ ਬਿਆਨ ਆ ਤੇ ਹੁਣ ਦੂਸਰੇ ਪਾਸੇ ਬੀਜੇਪੀ ਵੱਲੋਂ ਵੀ ਖੜਾਗਾ ਤੇ ਕਹਿੰਦੇ ਹੁਣ ਨੀਡੂਟ ਸਟਰਾ ਵਾਲਾ ਵੀ ਆ ਗਿਆ ਉਹ ਬਤੰਦਰ ਨਹੀਂ ਹਟਦਾ ਉਹ ਕਹਿੰਦਾ ਦੇਖੀ ਜੇ ਉਹ ਕਹਿੰਦਾ ਕੀ ਆ ਭਾਗ ਖੁੱਲ ਜਾਨ ਕਦੇ ਚਲੋ ਹਰ ਇੱਕ ਨੂੰ ਮੌਕਾ ਹਰਕ ਦਾ ਅਧਿਕਾਰ ਬੰਦਾ ਇਲੈਕਸ਼ਨਾਂ ਤੇ ਖੜਨ ਦਾ ਦੂਸਰੇ ਪਾਸੇ ਭਾਈ ਅੰਮਰਤਪਾਲ ਸਿੰਘ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਆ ਉਹਨਾਂ ਵੱਲੋਂ ਜਿਹੜਾ ਭਾਈ ਮਨਦੀਪ ਸਿੰਘ ਸੰਨੀ ਦਾ ਭਰਾ ਜਿਹੜਾ ਕਿ ਸੁਧੀਰ ਸੂਰੀ ਨੂੰ ਜਿਹੜਾ ਕਿ ਸੰਦੀਪ ਸੰਧੀ ਨੇ ਮਾਰਿਆ ਉਸ ਤੋਂ ਬਾਅਦ ਜਿਹੜਾ ਸੂਬੇ ਸਰਹੰਦ ਦਾ ਅੰਤ ਕੀਤਾ ਦੂਸਰੇ ਪਾਸੇ ਉਹ ਨੌਜਵਾਨ ਆ ਤੇ ਤੀਸਰੇ ਪਾਸੇ ਕਹਿੰਦੇ ਆ ਅਕਾਲੀ ਦਲ ਲੈ ਆਇਆ ਕੱਢ ਕੇ ਕਹਿੰਦੇ ਧਰਮੀ ਫੌਜੀ ਦੀ ਪਤਨੀ ਨੂੰ ਪਰ ਦੱਸਿਆ ਜਾ ਰਿਹਾ ਕਿ ਉਸ ਫੌਜੀ ਦਾ ਮੁੰਡਾ ਤੇ ਕਹਿੰਦੇ ਗੈਂਗਸਟਰ ਆ ਇਹ ਖਵਰਾ ਸਾਹਮਣੇ ਨਿਕਲ ਕੇ ਆ ਰਹੀਆਂ ਇਹਦੇ ਵਿੱਚ ਸੱਚਾਈ ਕਿੰਨੀ ਕਾ ਇਹ ਤਰਨਤਾਰ ਸਾਹਿਬ ਵਾਲੇ ਚੰਗੀ ਤਰ੍ਹਾਂ ਜਾਣਦੇ ਹੋਣਗੇ ਅਕਾਲੀ ਦਲ ਨੂੰ ਅੱਜ 42 43 ਸਾਲ ਹੋ ਗਏ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਦੋਂ ਧਰਮੀ ਫੌਜੀ ਜਿਨ੍ਹਾਂ ਨੇ ਬੈਰਕਾ ਛੱਡੀਆਂ ਜਿਹੜਾ ਕਿ ਨਾ ਸਹਾਰ ਦੇ ਹੋਏ ਸ੍ਰੀ ਅਕਾਲਤਾ ਸਾਹਿਬ ਤੇ ਜਦੋਂ ਟੈਂਕਾਂ ਤੇ ਤੋਪਾਂ ਦੇ ਨਾਲ ਢਾਹ ਢੇਰੀ ਕੀਤਾ ਗਿਆ ਨੰਨੇ-ਮੁੰਨੇ ਬੱਚੇ ਮਾਰੇ ਗਏ ਹਜ਼ਾਰਾਂ ਸਾਡੇ ਗਿਣਤੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਤੇ ਉਹਨਾਂ ਧਰਮੀ ਫੌਜੀ ਜਿਹੜੇ ਫੌਜ ਦੇ ਵਿੱਚ ਸੀ ਆਪਣਾ ਇੱਤਾ ਸਮਝਦੇ ਹੋਏ ਆਪਣਾ ਦੁੱਖ ਦਰਦ ਸਮਝਦੇ ਹੋਏ ਤੇ ਉਹਨਾਂ ਨੇ ਬੈਰਕਾ ਛੱਡੀਆਂ ਤੇ ਸਰਕਾਰਾਂ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਵੀ ਆ ਉਦੋਂ ਬਾਅਦ ਰਹਾ ਹੋਇਆ ਉਹਨਾਂ ਨੂੰ ਇੱਕ ਧਰਮੀ ਫੌਜੀ ਕਿਹਾ ਜਾਂਦਾ ਬੜਾ ਸਾਡੇ ਦਿਲ ਦੇ ਵਿੱਚ ਫੌਜ ਲਈ ਮਾਨ ਸਨਮਾਨ ਆ ਉਹਨਾਂ ਧਰਮੀ ਫੌਜੀਆਂ ਦੇ ਲਈ ਜਿਨ੍ਹਾਂ ਨੇ ਇਹ ਆਪਣਾ ਸਾਰਾ ਕੁਝ ਜਿਹੜਾ दात ਤੇ ਲਾਤਾ ਪਰ ਦੁੱਖ ਦੀ ਗੱਲ ਇਹ ਆ ਕਿ ਅੱਜ ਸਿਆਸਤਾਂ ਅੱਜ ਭਾਈ ਅੰਬਰਤਪਾਦ ਸਿੰਘ ਆ ਗਿਆ ਇਸ ਕਰਕੇ ਜਿਹੜਾ ਅਕਾਲੀ ਦਲ ਬਾਦਲ ਨੂੰ ਹੁਣ ਧਰਮੀ ਫੌਜੀ ਦਾ ਜਿਹੜਾ ਸਹਾਰਾ ਲੈਣਾ ਪਿਆ ਆ ਦੱਸਿਆ ਜਾ ਰਿਹਾ ਵੇ ਬੇਸਾਕਾ ਧਰਮੀ ਫੌਜੀਆ ਨੇ ਜਿਹੜਾ ਕਿ ਅਕਾਲੀ ਦਲ ਬਾਰਸ ਪੰਜਾਬ ਦੇ ਜਥੇਬੰਦੀ ਜਾਨੀ ਕਿ ਭਾਈ ਅੰਬਰਪਾਲ ਸਿੰਘ ਨੂੰ ਸਪੋਰਟ ਕੀਤੀ ਆ ਉਹ ਕਹਿੰਦੇ ਅੱਜ ਤੁਹਾਨੂੰ ਚੇਤਾ ਆ ਗਿਆ 43 ਸਾਲ ਬਾਅਦ ਆ ਉਸ ਤੋਂ ਪਹਿਲਾਂ ਕਿਦੇ ਧਰਮੀ ਫੌਜੀਆ ਨੂੰ ਸਰੋਵਣੀ ਕਮੇਟੀ ਵਿੱਚ ਭਰਤੀ ਕੀਤਾ ਹੋਵੇ ਕਿਸੇ ਧਰਮੀ ਫੌਜੀ ਦੀ ਘਰ ਦੀ ਸਾਰ ਲੈਂਦੀ ਹੋਵੇ ਕਿਸੇ ਧਰਮੀ ਫੌਜੀ ਨੂੰ ਟੈਸਟ ਦਿੱਤੀ ਹੋਵੇ 25 ਸਾਲ ਸਰਕਾਰ ਰਹੇਗੀ 43 ਸਾਲ ਹੋ ਗਏ ਇਹਨਾਂ ਗੱਲਾਂ ਨੂੰ ਤੇ ਜਵਾਬ ਦੇ ਦੇਣਾ ਜੇ ਕਿਸੇ ਕੋਲ ਹੈਗਾ ਜਵਾਬ ਆ ਕਹਿੰਦੇ ਜੀ ਪਹਿਲਾਂ ਉਹਨੂੰ ਅੱਤਵਾਦੀ ਲਾਉਂਦੇ ਸੀ ਤੇ ਸ਼ਰੋਮਣੀ ਕਮੇਟੀ ਨੇ ਕਦੇ ਧਰਮੀ ਫੌਜੀ ਨਾਮ ਧਰ ਦਿੱਤਾ ਕਹਿੰਦੇ ਜੀ ਇਸ ਕਰਕੇ ਸਾਡੀ ਬਹਾਦਰੀ ਆ ਇਹ ਤੁਹਾਡੀ ਜੰਗੀਰ ਨਹੀਂ ਜਿਹੜੀ ਕਿ ਮੈਂ ਕਹਿ ਦੇਵਾਂ ਕਿ ਸ਼ਰੋਮਣੀ ਕਮੇਟੀ ਇਹ ਤਾਂ ਇੱਕ ਕਬਜ਼ਾ ਕੀਤਾ ਹੋਇਆ ਤੁਸੀਂ ਇੱਕ ਪਰਿਵਾਰ ਨੇ ਇਹ ਤਾਂ ਕਬਜ਼ੇ ਦੇ ਅਧੀਨ ਆ ਸ਼ਰੋਮਣੀ ਕਮੇਟੀ ਸਮੁੱਚੇ ਪੰਥ ਦੀ ਆ ਉਹ ਪੰਥਾ ਜਿਸ ਨੇ ਕਰਵਾਨੀਆਂ ਦੇ ਕੇ ਹੋਂਦ ਦੇ ਵਿੱਚ ਲਿਆਂਦੀ ਸੀ ਤੇ ਸਰੋਵਣੀ ਕਮੇਟੀ ਧਾਰਨੀ ਘਰ ਦੀ ਜੰਗੀਰ ਨਹੀਂ ਕੋਈ ਤੇ ਸਰੋਵਣੀ ਕਮੇਟੀ ਆਕਾਲ ਤਾ ਸਾਬ ਵੱਲੋਂ ਤੇ ਫਿਰ ਜਿਹੜਾ ਜੋ ਕੁਝ 2 ਦਸੰਬਰ ਵਾਲਾ ਹੁਕਮਨਾਮਾ ਜਾਰੀ ਕੀਤਾ ਸਖਬੀਰ ਬਾਦਲ ਤੇ ਉਹਨੂੰ ਮੰਨ ਲਓ ਉਹਨੂੰ ਕਿਉਂ ਨਹੀਂ ਮੰਨਦੇ ਉਦੋਂ ਕਿਉਂ ਦੁੱਖ ਲੱਗਦਾ ਭਾਈ ਉਹਨੂੰ ਨਹੀਂ ਮੰਨਣਾ ਅਸੀਂ ਆਕਾਲ ਤਾ ਸਾਬ ਨੂੰ ਮੰਨਣਾ ਨਹੀਂ ਤੇ ਅਸੀਂ ਆਪਣੀ ਰਾਜਨੀਤੀ ਦੀ ਖਾਤਰ ਆ ਦੂਸਰਿਆਂ ਦੀ ਬਲੀ ਕਿਵੇਂ ਦੇਣੀ ਆ ਦੂਸਰਿਆਂ ਨੂੰ ਬੁੱਧੂ ਕਿਵੇਂ ਬਣਾਉਣਾ ਇਹ ਜਿਹੜਾ ਕਿ ਪ੍ਰਕਾਸ਼ ਬਾਦਲ ਦੀ ਜਿਹੜੀ ਸਿਆਸਤਾ ਉਹ ਜਿਹੜੀ ਕਿ ਨਾਰਲੇ ਜਿਹੜੇ ਥੋੜੇ ਘਣੇ ਰਹਿ ਗਏ ਹੁਣ ਤਾਂ ਚਲੋ ਆਪਾਂ ਇਹ ਗੱਲ ਕਰਦੇ ਆ ਇਹ ਤਾਂ ਤਰਨਤਨ ਸਾਹਿਬ ਵਾਲੇ ਦੱਸਣਗੇ ਕਿਨੂੰ ਜਿਤਾਉਣਾ ਤੇ ਕਿਨੂੰ ਨਹੀਂ ਜਿਤਾਉਣਾ ਕੀ ਤੇ ਹੱਕ ਬਣਦਾਗਾ ਆਧਾਰਕ ਹੱਕ ਬਣਦਾਗਾ ਤੇ ਇਹ ਦੱਸਿਆ ਜਾ ਰਿਹਾ ਕਿ ਭਾਈ ਅੰਮਰਪਾਲ ਸਿੰਘ ਜਿਹੜੀ ਇਸ ਵੇਲੇ ਜਿਹੜੀ ਉਸਾ ਟਾਰਟਾਰ ਦੇ ਹਲਕੇ ਦੇ ਵਿੱਚ ਚੜਤਾ ਇਸ ਤੋਂ ਪਹਿਲਾਂ ਵੀ ਭਾਈ ਮਨਦੀਪ ਸਿੰਘਾ ਸੰਨੀ ਦੇ ਭਰਾ ਨੇ ਜਿਹੜਾ ਦੋਸ ਲਾਇਆ ਸੀ ਕਿ ਉਹਨੂੰ ਧਮਕੀਆਂ ਆ ਰਹੀਆਂ ਕਿ ਤੂੰ ਪਿੱਛੇ ਹਟ ਜਾ ਤੇ ਨਹੀਂ ਤੇਰੇ ਅਸੀਂ ਗੋਲੀ ਮਾਰ ਦਾਂਗੇ ਇਸ ਤਰ੍ਹਾਂ ਕਰ ਦਾਂਗੇ ਤੇ ਫਿਰ ਉਹੀ ਗੱਲ ਆ ਨਾ ਜਦੋਂ ਬੰਦੇ ਨੂੰ ਪਤਾ ਲੱਗਦਾ ਕਿ ਇਹ ਬੰਦਾ ਅੱਗੇ ਜਾ ਰਿਹਾ ਤਾਂ ਫਿਰ ਉਹਨੂੰ ਧਮਕੀਆਂ ਦਿੰਦੇ ਆ ਜੇ ਬੰਦਾ ਫੇਰ ਵੀ ਨਾ ਹਟੇ ਫਿਰ ਇਹ ਜਾਨੋਂ ਮਾਰ ਦੇ ਬੰਦੇ ਨੂੰ ਖਤਮ ਕਰਦੇ ਆ ਤੇ ਪ੍ਰਮਾਤਮਾ ਸੁਖ ਚਾਵੇ ਤੇ ਸਭ ਕੁਝ ਹੋਊਗਾ ਤੇ ਮੈਂ ਨਾਲ ਇੱਕ ਹੋਰ ਇਹਦੇ ਖਬਰ ਐਡ ਕਰਦਾ ਆ ਆਪਾਂ ਡੀਜੀਏ ਤੋਂ ਪਹਿਲਾਂ ਜਿਹੜਾ ਭੁੱਲਰ ਤੋਂ ਪਹਿਲਾਂ ਇੱਕ ਆ ਲੁਧਿਆਣੇ ਦਾ ਗੁਰਸਿਮਰਨ ਮੰਡਾ ਇਹ ਕੱਲ ਕੋਈ ਇੱਕ ਪੱਤਰਕਾਰ ਇੰਟਰਵਿਊ ਲੈਣ ਗਿਆ ਪਹਿਲਾਂ ਤਾਂ ਮੈਂ ਉਹਨਾਂ ਪੱਤਰਕਾਰ ਨੂੰ ਬੇਨਤੀ ਕਰਦਾ ਚੱਕ ਕੇ ਮੂੰਹ ਤੁਸੀਂ ਉਹਦੇ ਕੋਲੇ ਵਗ ਜਾਂਦੇ ਹੋ ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਜੇ ਤੁਹਾਡੇ ਕੋਲੇ ਕੋਈ ਜਵਾਬ ਨਹੀਂ ਹੁੰਦੇ ਤੇ ਤੁਸੀਂ ਉਹਦੇ ਕੋਲੇ ਮੂੰਹ ਚੱਕ ਕੇ ਲੈਣ ਕੀ ਜਾਂਦੇ ਹੋ ਉਹ ਬੜਾ ਦੁੱਖ ਹੋਇਆ ਉਹ ਪੱਤਰਕਾਰ ਮੈਨੂੰ ਇੱਕ Hindu ਪਾਈ ਲੱਗਿਆ ਤੇ ਦੂਸਰੇ ਪਾਸੇ ਸਿੱਖ ਕਿਰਪਾਨ ਪਾਈ ਆ ਗੁਰਸੇਵਰ ਮੰਡ ਦੇ ਆਪਣੇ ਆਪ ਨੂੰ ਸਿੱਖ ਕਹਾਉਂਦਾ ਬੈਰੂਪੀਆ ਤੇ ਉਸ ਮੈਨੂੰ ਲੱਗਦਾ ਕਿ ਉਸ ਬੇਸ਼ੱਕ ਦੇਖੋ ਕਿਸੇ ਮਰਜੀ ਜਾਤ ਧਰਮ ਦਾ ਹੋਵੇ ਹਰ ਇੱਕ ਦਾ ਅਧਿਕਾਰ ਆ ਜੇਕਰ ਅਸੀਂ ਲੋਕਤੰਤਰ ਮੰਨਦੇ ਆਂ ਪਰ ਉਹ ਤੋਂ ਗਰਸਿਮਰ ਮੰਡ ਨੇ ਐਡਾ ਘਟਿਆ ਬੰਦਾ ਧੱਕੇ ਦੇ ਨਾਲ ਜੈ ਸ੍ਰੀ ਰਾਮ ਕਹਾਇਆ ਘਟੋ ਘਟ ਪੰਜ ਵਾਰੀ ਉਹਨੂੰ ਕਹਿੰਦਾ ਕਹਿ ਤੂੰ ਜੈ ਸ੍ਰੀ ਰਾਮ ਉਹ ਕਹਿੰਦਾ ਫਤੇ ਬੁਲਾਤੀ ਮੈਂ ਸਤਸ੍ਰੀ ਕਲਾ ਬੁਲਾਤੀ ਕਹਿੰਦਾ ਨਹੀਂ ਉਹ ਤੋਂ ਪਹਿਲਾਂ ਕਹਿੰਦਾ ਤੂੰ ਜੈ ਸ੍ਰੀ ਰਾਮ ਬੋਲਾ ਜਾਨੀ ਕਿ ਪ੍ਰਤਾਲੀ ਬਣ ਫਰਮਾਨ ਨਹੀਂ ਤੇ ਇੱਕ ਆ ਦੂਜਾ ਇੱਕ ਜਿਹੜਾ ਬਹੁ ਰੁਪਿਆ ਅਕਾਲਤਾ ਸਭ ਤੋਂ ਲਾਨਿਆ ਹਰਜੀਤ ਰਸੂਲਪੁਰੇ ਵਾਲਾ ਅੱਜ ਉਹ ਕਹਿੰਦਾ ਕਿ ਜੈ ਸ੍ਰੀ ਰਾਮ ਕਹਿਣਾ ਪਊਗਾ ਜੇਕਰ ਦੂਸਰੇ ਪਾਸੇ ਸਿੱਖ ਕਹਿੰਦੇ ਆ ਕਿ ਖਾਲਸਤਾਨ ਕਿਹੜਾ ਬਊਆ ਤੇ ਇਹ ਬੰਡੀਆਂ ਪਾ ਰਿਆ ਲੋਕਾਂ ਦੇ ਵਿੱਚ ਸਰਕਾਰ ਨੂੰ ਚਾਹੀਦਾ ਇਹਨਾਂ ਤੇ ਪਰਚੇ ਦਰਜ ਕਰਕੇ ਇਹਨਾਂ ਨੂੰ ਜੇਲਾਂ ਦੇ ਵਿੱਚ ਸੁੱਟੋ ਕਿਉਂ ਪੰਜਾਬ ਦਾ ਮਾਹੌਲ ਖਰਾਬ ਕਰਦੇ ਲੋਕ ਇਹਨਾਂ ਨੂੰ ਸਕਿਉਰਟੀਆ ਇਹਨਾਂ ਨੂੰ ਗਨਮੈਨ ਫਿਰ ਜੇ ਕੋਈ ਇਹਨਾਂ ਨੂੰ ਫੋਨ ਕਰਦਾ ਹੈ ਕਹਿੰਦੇ ਇਹਨਾਂ ਨੂੰ ਧਮਕੀ ਦਿੰਦਾ ਹੈਗਾ ਇਹ ਪੰਜਾਬ ਦਾ ਮਾਹੌਲ ਆ ਜਿਹੜੇ ਲੋਕ ਆ ਪੰਜ ਸੱਤ ਜਾਣੇ ਉਹ ਚਾਹੇ ਸਿਮਸਾ ਇਹਨਾਂ ਦੇ ਵਿੱਚ ਹੁਣ ਚਾਹੇ ਅਖੌਤੀ ਉਹ ਸਿੱਖ ਧਰਮ ਦੇ ਨਾਂ ਤੇ ਜਿਹੜਾ ਕਲੰਕ ਹੋਣਾ ਉਹਨਾਂ ਬੰਦਿਆਂ ਦੇ ਉੱਪਰ ਜਿਹੜਾ ਸਰਕਾਰ ਨੂੰ ਤੁਰਤ ਐਕਸ਼ਨ ਲੈਣਾ ਚਾਹੀਦਾ ਮਾਹੌਲ ਪੰਜਾਬ ਦਾ ਵਿਗੜਨਾ ਚਾਹੁੰਦੇ ਆ ਇਹ ਲੋਕਾਂ ਜਾਣ ਬੁੱਝ ਕੇ ਉਹਦੇ ਧੱਕੇ ਦੇ ਨਾਲ ਦੇਖੋ ਕਿੱਡਾ ਜ਼ੁਲਮਾ ਕਹਿੰਦੇ ਜੀ ਲੋਕਤੰਤਰ ਆ ਇਹ ਕਾਹਦਾ ਲੋਕਤੰਤਰ ਆ ਉਹਦੇ ਮੂੰਹ ਦੇ ਵਿੱਚੋਂ ਧੱਕੇ ਨਾਲ ਸ਼ਬਦ ਕਢਾਉਣੇ ਹਰ ਇੱਕ ਦੀ ਆਪਣੀ ਆਪਣੀ ਕੋਈ ਵਹਿਗੁਰੂ ਕਹੇ ਕੋਈ ਰਾਮ ਕਹੇ ਕੋਈ ਅੱਲਾਹ ਕਹੇ ਕੋਈ ਸਤਸ੍ਰੀਕਾਲ ਬੁਲਾਵੇ ਪਰ ਇਹ ਕਿੱਥੋਂ ਦਾ ਆ ਗਿਆ ਕਿ ਤੂੰ ਜੈ ਸ਼੍ਰੀ ਰਾਮ ਬੋਲੇਗਾ ਮੈਂ ਫੇਰੀ ਤੇਰੇ ਨਾਲ ਗੱਲਬਾਤ ਕਰੂੰਗਾ ਤੱਕੇ ਨਾਲ ਡਰਦੇ ਨੇ ਉਹਨੇ ਚਲੋ ਬੋਲਿਆ ਆਲੀ ਗੱਲ ਆ ਡੀਆਈਜੀ ਭੱਲਰ ਦੀ ਹੁਣ ਭੱਲਰ ਦੇ ਜਿਹੜੀਆਂ ਮੁਸ਼ਕਲਾਂ ਨੇ ਲਗਾਤਾਰ ਵੱਧ ਰਹੀਆਂ ਨੇ ਸੀਵੀਆਈ ਵੱਲੋਂ ਜਿਹੜਾ ਕਈ ਅਫਸਰ ਨੇ ਜਿਹੜੇ ਹੋਰ ਅਡੇਕੇ ਚੜਨ ਵਾਲੇ ਆ ਪੰਜਾਬ ਦੇ ਵਿੱਚ ਵੱਡੇ ਅਫਸਰ ਡਾਰਤੇ ਆ ਤੇ ਦੋ ਮੁਕਾਦਮੇ ਦਰਜ ਹੋ ਚੁੱਕੇ ਆ ਫਾਜ਼ਲ ਕਾ ਤੇ ਲੁਧਿਆਣਾ ਦੇ ਵਿੱਚ ਆ ਭੱਲਰ ਦੇ ਉੱਤੇ ਤੇ ਕਈ ਜਿਹੜੇ ਕਿ ਹੌਸ ਫਾਰਮ ਦੇ ਵਿੱਚ ਆ ਅਨੇਕਾਂ ਕਾਰਤੂਸ ਹਥਿਆਰ ਬਰਾਮਦ ਹੋਇਆ ਤੇ ਜਿਹੜੀਆਂ ਸਰਾਬਾਂ ਨੇ ਮਹਿੰਗੀਆਂ ਮਹਿੰਗੀਆਂ ਉਹ ਬਰਾਮਦ ਹੋਈਆਂ ਤੇ ਸਿਆਉਣਾ ਚੰਦ ਤੁਸੀਂ ਪਹਿਲੇ ਦੇਖ ਲਿਆ ਕਿਵੇਂ ਟੈਂਕ ਔਰ ਜਿਹੜੇ ਟਰੰਕ ਭਰੇ ਆ ਪੈਸੇ ਦੇ ਕਿਵੇਂ ਬੈਗ ਭਰੇ ਆ ਤੇ ਜਮੀਨਾ ਜਾਇਦਾਦਾਂ ਦਾ ਅੰਤ ਨੇ ਕਰੋੜਾ ਰੁਪਇਆ ਇਕੱਠਾ ਕਰੀ ਬੈਠਾਗਾ 5 ਕਰੋੜ ਦਾ ਇੱਕ ਦਿਨ ਦਾ ਜਿਹੜਾ ਆ ਮਸ਼ੀਨਾ ਨੇ ਗਿਣਿਆਗਾ 5 ਕਰੋੜ ਤਾਂ ਪਤਾ ਨਹੀਂ ਅਰਬਾਂ ਕਰੋੜਾਂ ਦਾ ਮਾਲਕ ਆ ਗਰੀਬਾਂ ਦਾ ਚੂਸਿਆ ਹੋਇਆ ਖੋਨਾ ਤੇ ਭੁਗਤ ਨਹੀਂ ਪੈਣ ਗਿਆ ਇੱਕ ਪੱਤਰਕਾਰ ਦੀ ਮੈਂ ਵੀਡੀਓ ਸੁਣੀ ਆ ਕਹਿੰਦਾ ਜੀ ਸਾਬਕਾ ਡੀਆ ਮਯੌਤਲ ਕਰਤਾ ਡੀਜੀਪੀ ਜਿਹੜਾ ਹਰਚਰਨ ਸਿੰਘ ਭੱਲਰ ਆ ਅੱਜ ਜੇਲ੍ਹ ਦੇ ਵਿੱਚ ਉਹਨੇ ਸਾਦੀ ਰੋਟੀ ਖਾਧੀ ਤੇ heਠਾ ਪਿਆ ਤੇ ਇੱਕ ਉਹਦੇ ਉੱਪਰ ਚਾਦਰ ਸੀ ਇੱਕ ਲੋਈ ਸੀ ਤੇ ਉਹ ਸੁੱਤਾ ਤੇ ਉਹਨੇ ਆਮ ਕੈਦੀਆਂ ਵਾਂਗ ਰੋਟੀ ਖਾਧੀ ਤੁਸੀਂ ਭਾਈ ਸਿਆਣੇ ਦੇ ਬਿਸਕੁਟ ਖਵਾਇਆ ਹੁੰਦੇ ਜਾ ਕੇ ਤਾਂ ਤੁਸੀਂ ਉਹਨੂੰ ਕੋਈ ਬੈੱਡ ਸਰਾਣਾ ਦੇ ਆਉਂਦੇ ਜਾ ਕੇ ਜੇਕਰ ਥੱਲੇ ਸੁੱਤਾ ਸੀ ਉਹ ਤੁਸੀਂ ਬੈੱਡ ਸਰਾਣਾ ਦੇ ਆਉਂਦੇ ਜਾ ਕੇ ਐਡਾ ਸ਼ਰਮਦਾ ਘਾਟਾ ਸਾਡੇ ਪੱਤਰਕਾਰ ਜਿਹੜੇ ਕਿ ਬਿਕਾਊ ਮੀਡੀਆ ਆਸੀਂ ਉਹਨਾਂ ਲੋਕਾਂ ਦੇ ਨਾਲ ਹਮਦਰਦੀ ਰੱਖਦੇ ਆ ਜਿਹੜੇ ਗਰੀਬਾਂ ਦਾ ਖੂਨ ਚੂਸ ਲਿਆ ਜਿਨ੍ਹਾਂ ਨੇ ਜਿਨ੍ਹਾਂ ਨੇ ਆਪਣੇ ਗੋਗੜਾ ਵਧਾਈਆਂ ਜਿਨ੍ਹਾਂ ਨੇ ਆਪਣਾ ਘਰ-ਬਾਰ ਭਰ ਲਿਆ ਲੁੱਟ-ਲੁੱਟ ਕੇ ਤੁਸੀਂ ਅੱਜ ਉਹਨਾਂ ਦਾ ਬੜਾ ਫਿਕਰਾ ਕਿ ਜੀ ਉਹ ਇੱਕ ਰਾਤ ਥੱਲੇ ਸੁੱਤੇ ਆ ਉਹਨੇ ਸਾਦਾ ਖਾਣਾ ਕੀ ਖਾਦਾਗਾ ਕਦੇ 30 32 32 ਸਾਲ ਹੋ ਗਏ ਜਿਲ੍ਹਾਂ ਦੇ ਵਿੱਚ ਬੈਠੇ ਸਿੱਖਾਂ ਨੂੰ ਉਹਨਾਂ ਸ਼ੂਰਮਿਆਂ ਨੂੰ ਕਦੇ ਪੁੱਛਿਆ ਕਿ ਭਾਈ ਤੁਸੀਂ ਕਹਿਜਾ ਖਾਣਾ ਖਾਦਾ ਤੁਸੀਂ ਕੰਮੇ ਸੁੱਤੇ ਕੰਮੇ 30 32 ਸਾਲ ਜਿਲ੍ਹਾਂ ਵਿੱਚ ਲੰਘਾਏ ਕਦੇ ਇਸ ਗੱਲ ਤੇ ਡਿਬੇਟ ਹੋਈ ਆ ਕਿਤੇ ਇਸ ਗੱਲ ਤੇ ਪੱਤਰਕਾਰ ਨੇ ਕਿਸੇ ਨੇ ਇਹ ਮੁੱਦਾ ਚੁੱਕਿਆਗਾ ਕਿ ਭਾਈ ਉਹਨਾਂ ਨੂੰ 30-30 ਸਾਲ ਹੋ ਗਏ ਬੰਦ ਜਿਹੜਾ ਆਪਣੇ ਜਿਹੜਾ ਸਜ਼ਾਵਾ ਤੋਂ ਵੱਧ ਦੁੱਗਣੀ ਸਜ਼ਾਵਾ ਕੱਟ ਚੁੱਕਿਆ ਸਰਕਾਰ ਕਿਉਂ ਨਹੀਂ ਛੱਡ ਰਹੀ ਕਿਉਂ ਨਹੀਂ ਪੱਤਰਕਾਰ ਬੋਲਦੇ ਪਰ ਉੱਥੀ ਗੱਲ ਆਉਂਦੀ ਆ ਫਿਰ ਦਲਾਲਪਣਾ ਇਹਨੂੰ ਫਿਰ ਕੌਣ ਕਹੂਗਾ ਸਾਰੇ ਜਿਹੜਾ ਇਹ ਦੁੱਖ ਦੀ ਗੱਲ ਆ ਸਿੱਖ ਤੇ ਮਰਨਾ ਜੋ ਮਰਦੀ ਕਰਨਾ ਸਿੱਖਾਂ ਦਾ ਕੋਈ ਉਹ ਲੈਣਾ ਦੇਣਾ ਨਹੀਂ ਪਰ ਇਹਨਾਂ ਨੂੰ ਅਵਸਰਾਂ ਦਾਗਾ ਅਜੇ ਹੁਣ ਦੱਸੋ ਜਿਹੜਾ ਡੀਜੀਪੀ ਆ ਡੀਆਈਜੀ ਆ ਜਿਹੜਾ ਅਚਾਰਨ ਭੱਲੜਾ ਹੁਣ ਅੰਮਰਤਪਾਲ ਨੂੰ ਤਾਂ ਛੱਟ ਡਿਬਰੂਗੜ ਦੇਲ ਦੇ ਵਿੱਚ ਛੁੱਟ ਛੁੱਟ ਦਿੱਤਾ ਸੀ ਤਾਂ ਇਹਦੇ ਵਾਰ ਭਾਈ ਡਿਬਰੂਗੜ ਕਿੱਥੇ ਆ ਕੀ ਗੱਲ ਆ ਇਹਨੂੰ ਡਿਬਰੂਗੜ ਦੇਲ ਦੇ ਵਿੱਚ ਨਹੀਂ ਛੁੱਟਣਾ ਚਾਹੀਦਾ ਅਜੇ ਅਵਸਰਾਂ ਨੂੰ ਜਿਨ੍ਹਾਂ ਨੇ ਪੰਜਾਬ ਦਾ ਸਤਿਆਨਾਸ਼ ਬਗੈੜ ਦਿੱਤਾ ਜਿਨ੍ਹਾਂ ਨੇ ਪੰਜਾਬ ਦਾ ਪੁਲਿਸ ਦੇ ਉੱਪਰ ਸਾਰੀ ਤੇ ਦਾਗ ਲਾ ਦਿੱਤਾ ਜੇ ਤੁਸੀਂ ਇਹ ਚਾਹਣਿਓ ਜੇ ਪੰਜਾਬ ਸਰਕਾਰ ਇਹ ਚਾਹੁੰਦੀ ਆ ਕਿ ਇਹਨਾਂ ਲੋਕਾਂ ਨੇ ਕਲੰਕਤ ਕੀਤਾ ਤੇ ਇਹਨਾਂ ਤੇ ਜਿਹੜਾ ਕਿ 4-4 5-5 ਆਸਲੀ ਮਿਲਦੇ ਆ ਘਰੋਂ ਕਾਰਤੂਸ ਮਿਲਦੇ ਆ ਸਿੱਖ ਦੇ ਘਰੋਂ ਇੱਕ ਪਿਸਤੌਲ ਮਿਲ ਜਾਵੇ ਤਾਂ ਉਹ ਅੱਤਵਾਦੀ ਆ ਉਹ ਵੱਖਵਾਦੀ ਆ ਉਹ ਦੋਸਤ ਦੇਸ਼ਤਰੋਹੀ ਆ ਉਹਦੇ ਜਵਾਬਾ ਲਾ ਕੇ ਉਹਨੂੰ ਅੰਦਰ ਸੁਟਿਆ ਜਾਂਦਾ ਪਰ ਇਹਦੇ ਉੱਤੇ ਜਵਾਬਾ ਘੱਟੋ ਨਹੀਂ ਲੱਗਦਾ ਇਹਨੂੰ ਕਿਉਂ ਨਹੀਂ ਅੰਦਰ ਸੁਟਿਆ ਜਾਂਦਾ ਇਹ ਡੀਆਈਏ ਨੇ ਕਾਹਦੀ ਲਹਾਜਾ ਇਹਦੇ ਨਾਲ ਆ ਇਹਨੂੰ ਅੰਦਰ ਸੁਟਿਆ ਜਾਵੇ ਇਹ ਤੇ ਜਵਾਬ ਪਾ ਲਾਇਆ ਜਾਵੇ ਕਿਉਂਕਿ ਸਿੱਖ ਕਿ ਸਿੱਖ ਉਹ ਦੀਂਦੇ ਇਹਨਾਂ ਨੂੰ ਜੇ ਦਾ ਕੋਈ ਗੋਲਦਮਾਲਾ ਬਨ ਲੈ ਜਾਂ ਕੋਈ ਕਿਸੇ ਦਾੜੀ ਵਾਲਾ ਹੋਵੇ ਚਾਹੇ ਮੋਨਾ ਹੋਵੇ ਤੇ ਉਹਨਾਂ ਪਰ ਮਿਲਣਾ ਚਾਹੀਦਾ ਹਥਿਆਰ ਜਾਂ ਕੋਈ ਹੋਰ ਚੀਜ਼ ਆ ਜਵਾਬ ਪਾ ਲਉਣਾ ਮਿੰਟ ਦੀ ਖੇੜਾ ਐਨਐਸ ਲਾਉਣੀ ਮਿੰਟ ਦੀ ਖੇੜਾ ਇਹ ਗੁੰਡਾਗਰਦੀ ਆ ਕੇ ਵਰਦੀਆਂ ਜੋ ਮਰਜ਼ੀ ਕਰੀ ਜਾਣ ਇਹਨਾਂ ਦੇ ਲਈ ਕੋਈ ਨਹੀਂ ਇਸ ਕਰਕੇ ਜਿਹੜਾ ਡੀਆਈਆਈ ਪੱਲਰ ਆ ਚਾਏ ਕੋਈ ਹੋਰ ਆ ਜਿੰਨੇ ਕਰਪਟ ਅਫਸਰਾਂ ਉਹਨਾਂ ਨੂੰ ਫੜ ਕੇ ਜੇਲਾਂ ਦੇ ਵਿੱਚ ਟੰਗੋ ਉਹਨਾਂ ਨੂੰ ਸਟੋ ਡਗਰਗੜ ਦੇਲ ਦੇ ਵਿੱਚ ਆ ਫਿਰ ਪਤਾ ਲੱਗੇ ਇਹਨਾਂ ਨੂੰ ਤੇ ਅਜੇ ਕਹਿੰਦਾ ਜੀ ਅਦਾਲਤ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂਗੀ ਸ਼ਰਮ ਨਹੀਂ ਮੰਨਦਾ ਸ਼ਰਮ ਦਾ ਘਾਟਾ ਕਿਤੇ ਗੋਗੜ ਕਰ ਕਰ ਤੋਦਦਾ ਸੀ ਮੁੱਸਾ ਕੁੰਡੀ ਅੱਜ ਤੇ ਮੂੰਹ ਭੁਲੇਟੀ ਫਿਰਦਾ ਤੇ ਹੁਣ ਮੂੰਹ ਖੋਲੋਂ ਸ਼ੰਗ ਲੱਗਦੀ ਆ ਹੁਣ ਸ਼ਰਮ ਆਉਂਦੀ ਆ 8-8 ਲੱਖ ਰੁਪਇਆ ਲੋਕਾਂ ਤੋਂ ਲੁੱਟਣਾ ਕਿਸੇ ਗਰੀਬ ਦਾ ਜਿਹੜਾ ਮਿਹਨਤ ਕਰਦਾ ਆਪਣੀ ਇਹਦਾ ਸੁਣਿਆ ਸੀ ਕਿ ਸਖਬੀਰ ਬਾਦਲ ਕੇ ਕਹਾਵਤ ਚੱਲੀ ਹੋਈ ਸੀ ਕਿ ਗੋਲ ਗੱਪਿਆਂ ਦੀ ਰੇੜੀ ਚੱਲ ਪੇ ਕਿਸੇ ਦੀ ਉਹਦੇ ਵਿੱਚ ਹਿੱਸਾ ਪਾ ਲੈਂਦੇ ਆ ਤੇ ਡੀਆਈਜੀ ਕਹਿੰਦੇ ਹੁਣ ਇਹ ਕਹਿੰਦੇ ਕਿ ਬਾਦਲਾਂ ਦੇ ਹਿਸ਼ਾਰੇ ਤੇ ਚੱਲ ਰਿਆ ਸੀ ਉਹਨਾਂ ਦਾ ਪੈਸਾ ਇਕੱਠਾ ਕੀਤਾ ਕੋਈ ਕਹਿੰਦਾ ਆਮਾਦੀ ਪਾਰਟੀ ਨੂੰ ਦੇਣਾ ਸੀ ਕੋਈ ਕਹਿੰਦਾ ਕੁਝ ਜਿੰਦੇ ਮੂੰਹ ਉਹਨੀਆਂ ਗੱਲਾਂ ਪਰ ਇਹ ਸਿਰਫ ਆਪਣੇ ਘਰ ਭਰ ਰਹੇ ਆ ਆਪਣੇ ਮਹਿਲ ਬੰਗਲ ਮਨਾਰੇ ਮਨਾਰੇ ਆ ਤੇ ਗਰੀਬ ਭੁੱਖੇ ਮਰੇ ਆ ਇਹਨਾਂ ਦਾ ਸਾਰਿਆਂ ਦਾ ਪੈਸਾ ਇਕੱਠਾ ਕਰਕੇ ਇਹਨਾਂ ਤੋਂ ਸਿਬੀਆਈ ਵੱਲੋਂ ਜਿਹੜਾ ਬਿਜੀਲੈਂਸ ਵੱਲੋਂ ਜਿਹੜੀ ਸਾਰਿਆਂ ਦੀ ਇਨਕਵਾਰੀ ਸਾਰੇ ਇਨਕਮ ਜਿੰਨੇ ਕਿ ਇਹਨਾਂ ਨੇ ਇਕੱਠਾ ਕੀਤਾ ਪੰਜਾਬ ਦੇ ਵਿੱਚੋਂ ਧਾਣਾ ਮੈਂ ਕਹਿੰਦਾ ਸਾਰਿਆਂ ਤੋਂ ਇਹਨਾਂ ਤੋਂ ਜ਼ਬਤ ਕਰਕੇ ਜਿਹੜਾ ਗਰੀਬਿਆਂ ਦਾ ਵਿੱਚ ਵੰਡਿਆ ਜਾਵੇ ਪੰਜਾਬ ਦੇ ਵਿੱਚ ਗਰੀਬ ਜਿਹੜੇ ਭੁੱਖੇ ਮਰੇ ਆ ਜਿਹੜੇ ਕਿ ਇਲਾਜ ਬਿਨਾ ਮਰੇ ਆ ਉਹਨਾਂ ਦਾ ਇਲਾਜ ਕਰਵਾਇਆ ਜਾਵੇ ਉਹਨਾਂ ਦੇ ਵਿੱਚ ਰੁਪਿਆ ਵੰਡਿਆ ਜਾਵੇ ਇਹ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਆਪਣੇ ਕਮੈਂਟ ਜ਼ਰੂਰ ਲੇ ਕੇ ਧੰਨਵਾਦ ਬੈਰ ਜੀ ਦਾ ਖਾਲਸਾ ਬੈਰ ਜੀ ਕੀ ਫਤਿਹ